ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ, ਜਿਵੇਂ ਕਿ ਬਾਈ Simarjeet maan ਨੇ ਇੱਕ ਬਹੁਤ ਵੱਡੀ ਗੱਲ ਕਹਿਤੀ, ਤੁਹਾਨੂੰ ਵੀਡੀਓ ਦਿਖਾਉਣ ਜਾ ਰਹੇ ਹਾਂ ਉਹਨਾਂ ਦੀ, ਕਿਉਂਕਿ ਜਿਹੜਾ ਪਹਿਲਗਾਮ ਦੇ ਵਿੱਚ ਇੱਕ ਸਾਡੇ ਅਠਾਈ ਪੰਜਾਬੀ ਮਾਰੇ ਗਏ ਆ, ਤਾਂ ਉਹਦੇ ਵਿੱਚ ਇਹਨਾਂ ਨੇ ਇੱਕ ਬਿਆਨ ਦਿੱਤੇ ਆਪਣੇ ਬੰਨੀਓ ਆ ਕੇ, ਕਿਉਂਕਿ ਖਾ ਕੇ ਸਾਡੇ ਪੰਜਾਬ ਦਾ, ਸਾਡੇ ਹਿੰਦੁਸਤਾਨ ਦਾ, ਇੱਧਰ ਹੀ ਰਹਿ ਕੇ ਇੱਧਰ ਦਾਣਾ ਪਾਣੀ ਖਾ ਕੇ ਤੇ ਸਾਡੇ ਹੀ ਹਿੰਦੁਸਤਾਨ ਨੂੰ ਮਾੜਾ ਕਹਿ ਰਿਹਾ। ਆਪਾਂ ਮਾੜਾ ਕਹਿਣ ਦੀ ਗੱਲ ਤਾਂ ਇਹ ਆ ਗਈ ਕਿਉਂਕਿ ਪਾਕਿਸਤਾਨ ਨਾਲ ਖੜ ਗਿਆ ਹੁਣ ਇਹ। ਇਹ ਕਹਿੰਦਾ ਵੀ ਪਾਕਿਸਤਾਨ ਦਾ ਇਹਦੇ ਵਿੱਚ ਕੋਈ ਰੋਲ ਹੀ ਨਹੀਂ, ਕੋਈ ਸਬੂਤ ਹੀ ਨਹੀਂ ਮਿਲਿਆ ਵੀ ਇਹ ਪਾਕਿਸਤਾਨ ਨੇ ਕਰਿਆ। ਇਹ ਦੱਸੋ, ਜਿਹੜੇ ਅੱਤਵਾਦੀ ਆਉਂਦੇ ਆ ਪਹਿਲਗਾਮ ਦੇ ਵਿੱਚ, ਨਿਹੱਥਿਆਂ ਤੇ ਵਾਰ ਕਰਦੇ ਆ, ਜਿਹੜਿਆਂ ਦਾ ਕੋਈ ਕਸੂਰ ਵੀ ਨਹੀਂ, ਛੋਟੇ ਛੋਟੇ ਬੱਚੇ, ਜੋ ਵੀ ਚੱਲ ਆਪਾਂ ਲੋਕ ਟੂਰ ਤੇ ਜਾਂਦੇ ਆ, ਘੁੰਮਣ ਜਾਂਦੇ ਆ, ਪਰ ਇਹ ਜੰਗਲ ਪੈਂਦਾ ਪਹਿਲਗਾਮ ਦੇ ਵਿੱਚ, ਉੱਥੇ ਕੋਈ ਸਿਕਿਉਰਿਟੀ ਨਹੀਂ ਸੀ, ਕੋਈ ਉੱਥੇ ਆਰਮੀ ਨੌਜਵਾਨ ਨਹੀਂ ਸੀ। ਪਰ ਹੁਣ ਜਿਹੜੇ ਇਹਦੇ ਬਿਆਨ ਆਏ ਆ ਸਾਹਮਣੇ, ਜਿਵੇਂ ਐਡੀ ਉਮਰ ਹੋ ਗਈ ਇਹਦੀ ਤੇ ਪੰਜਾਬ ਦੇ ਵਿੱਚ ਰਹਿ ਕੇ, ਹਿੰਦੁਸਤਾਨ ਦੇ ਵਿੱਚ ਰਹਿ ਕੇ ਤੇ ਗੱਲਾਂ ਪਾਕਿਸਤਾਨ ਦੀਆਂ ਕਰੀ ਜਾ ਰਿਹਾ। ਆਪਾਂ ਇਹਨੂੰ ਮਾੜਾ ਨਹੀਂ ਕਹਿੰਦੇ ਕਿਉਂਕਿ ਉਮਰ ਇਹਦੀ ਬਹੁਤ ਵੱਡੀ ਹੈ, ਇਹਨੂੰ ਸੋਚ ਸਮਝ ਕੇ ਬੋਲਣਾ ਚਾਹੀਦਾ। ਇਹ ਕਹਿ ਰਿਹਾ ਵੀ ਹਾਲੇ ਤੱਕ ਪਾਕਿਸਤਾਨ ਨੇ ਇਹ ਜਿਹੜਾ ਪਹਿਲਗਾਮ ਦੇ ਵਿੱਚ ਇੱਕ ਇਹ ਕਾਂਡ ਹੋਇਆ ਜਿਹਦੇ ਵਿੱਚ ਸਾਡੇ ਅਠਾਈ ਪੰਜਾਬੀ ਮਾਰੇ ਗਏ ਆ, ਜਿਹੜੇ ਘੁੰਮਣ ਜਾਂਦੇ ਇੱਧਰੋਂ ਪੰਜਾਬ ਦੇ ਵਿੱਚੋਂ, ਹਿੰਦੁਸਤਾਨ ਚੋਂ। ਕਹਿਣ ਦਾ ਮਤਲਬ ਜਿਹੜਾ ਪਹਿਲਗਾਮ ਦੇ ਵਿੱਚ ਹੁਣ ਇਹ ਕਾਂਡ ਹੋਇਆ, ਉਹਨੂੰ ਇਹ ਇਹ ਕਹਿਣਾ ਚਾਹੁੰਦੇ ਆ ਵੀ ਇਹ ਪਾਕਿਸਤਾਨ ਨੇ ਨਹੀਂ ਕਰਵਾਇਆ, ਵੀ ਇਹਦਾ ਕੋਈ ਸਬੂਤ ਹੈ ਨਹੀਂ ਸਰਕਾਰ ਕੋਲੇ। ਅੱਤਵਾਦੀ ਆਉਂਦੇ ਕਿੱਥੋਂ ਆ? ਪਾਕਿਸਤਾਨ ਚੋਂ। ਕਿੰਨੇ ਵਾਰੀ ਪੰਜਾਬ ਦੇ ਵਿੱਚ ਜਦੋਂ ਇਹ ਮੁੰਬਈ ਦੇ ਵਿੱਚ ਢਾਈ ਸੌ ਵਿੱਚ ਬੱਚੇ, ਬਜ਼ੁਰਗ, ਜੋ ਮਾਤਾ ਭੈਣਾਂ, ਪਤਾ ਨਹੀਂ ਕਿੰਨੇ ਕੁ ਮਾਰਤੇ, ਢਾਈ ਸੌ ਦੀ ਗਿਣਤੀ ਦੇ ਵਿੱਚ ਇਹਨਾਂ ਨੇ ਮਾਰ ਚੁੱਕੇ। ਤੇ ਪਰ ਪਹਿਲਾਂ ਵੀ ਪਤਾ ਨਹੀਂ ਕਿੰਨੇ ਕੁ ਕਾਂਡ ਕੀਤੇ ਆ, ਤੇ ਜਦੋਂ ਤਾਜ ਹੋਟਲ ਆਇਆ ਉਦੋਂ ਵੀ ਮੁੰਬਈ ਦੇ ਵਿੱਚ। ਪਰ ਹੁਣ ਇਹਨਾਂ ਦੇ ਸਵਾਲ ਕੀ ਆ, ਤੁਹਾਨੂੰ ਵੀਡੀਓ ਦਿਖਾ ਦਈਏ, ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ ਵੀ ਕੀ ਕਹਿਣਾ ਇਹਨਾਂ ਦਾ। ਸੁਣੋ।
ਕਿ ਜੋ ਪਹਿਲਗਾਮ ਦੇ ਵਿੱਚ ਹੋਇਆ ਹੈ, ਇਹ ਪਾਕਿਸਤਾਨ ਨੇ ਕਰਾਇਆ ਹੈਗਾ। ਤੁਹਾਡੀਆਂ ਏਜੰਸੀਜ਼ ਹੈਗੀਆਂ, ਖੁਫੀਆ ਹੈਗੀਆਂ, ਰਾਅ ਹੈ, ਇੰਟੈਲੀਜੈਂਸ ਬਿਊਰੋ ਹੈ, ਸਪੈਸ਼ਲ ਗਰੁੱਪ ਹੈ, ਕੈਬਨਿਟ ਸੈਕਟਰੀਏਟ ਹੈ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਡੋਇਲ ਹੈ, ਫਿਰ ਮਿਲਟਰੀ ਇੰਟੈਲੀਜੈਂਸ ਹੈ, ਜਿੰਨੀਆਂ ਵੀ B S F, C R P, I T B P, C I S F, C B I, ਇਹਨਾਂ ਦੇ ਸਾਰਿਆਂ ਦੇ ਕੋਲੇ ਖੁਫੀਆ ਏਜੰਸੀਜ਼ ਇਹਨਾਂ ਦੇ ਸਾਰੀਆਂ ਹੈਗੀਆਂ। ਇਹ ਰੋਜ਼ ਬੰਦਿਆਂ ਨੂੰ ਫੜਦੇ ਆ ਪਾਕਿਸਤਾਨ ਦਿਆਂ ਨੂੰ। ਪਰ ਮੇਰਾ ਮਤਲਬ ਹੈ ਇਹਨਾਂ ਨੂੰ ਕਿਉਂ ਨਹੀਂ ਪਤਾ ਲੱਗਿਆ ਕਿ ਇੱਥੇ ਪਹਿਲਗਾਮ ਦੇ ਵਿੱਚ ਕੀ ਹੋਣਾ ਹੈਗਾ, ਜੇ ਪਾਕਿਸਤਾਨ ਨੇ ਕਰਾਇਆ ਹੋਵੇ?
ਸੋ ਇਹਨਾਂ ਦਾ ਜਿਹੜਾ ਫੇਲੀਅਰ ਹੈ, ਉਸ ਨੂੰ ਤੇ ਗਵਰਨਮੈਂਟ ਨੂੰ ਇਹ ਜਿਹੜੀ ਸ਼ਰਮਿੰਦਗੀ ਹੋਈ ਹੈ, ਬਗੈਰ ਕਿਸੇ ਸਬੂਤ ਤੋਂ ਪਾਕਿਸਤਾਨ ਦਾ ਨਾਂ ਲਈ ਜਾਂਦੇ ਹੈ ਕਿ ਪਾਕਿਸਤਾਨ ਨੇ ਕਰਾਇਆ। ਹੁਣ ਕੋਈ ਪਾਕਿਸਤਾਨ ਦਾ ਕੋਈ ਸਬੂਤ ਜੇ ਹੋਵੇ ਤਾਂ ਫਿਰ ਇੰਨੀਆਂ ਇੰਟੈਲੀਜੈਂਸ ਏਜੰਸੀਜ਼ ਹੈਗੀਆਂ, ਇਹਨਾਂ ਨੇ ਪਹਿਲਾਂ ਕਿਉਂ ਨਹੀਂ ਦੱਸਿਆ ਕਿ ਇੱਥੇ ਪਹਿਲਗਾਮ ਦੇ ਵਿੱਚ?
ਹਾਂਜੀ, ਇਹ ਸੀ Simarjeet maan। ਇਹਨੂੰ ਇਹ ਨਹੀਂ ਪਤਾ। ਇਹ ਦੱਸੋ ਪਹਿਲਾਂ ਤਾਂ, ਜਦੋਂ ਉੱਥੇ ਸਿਕਿਉਰਿਟੀ ਹੈ ਨਹੀਂ, ਕੋਈ ਵੀ ਆਰਮੀ ਦਾ ਨੌਜਵਾਨ ਹੀ ਹੈ ਨਹੀਂ, ਤੈਨਾਤ ਹੈ ਨਹੀਂ, ਕੀ ਪਤਾ ਕਿੰਨੇ ਕੁ ਜੰਗਲ ਪੈਂਦੇ ਆ ਉੱਧਰ ਦੀ। ਪਰ ਆਪਾਂ ਉੱਥੇ ਇਹ ਕਹਿੰਦੇ ਸਿਕਿਉਰਿਟੀ ਨਾ ਹੋਣ ਦੇ ਕਾਰਨ ਹੀ ਇਹ ਘਟਨਾ ਵਾਪਰੀ। ਜੇ ਉੱਥੇ ਆਰਮੀ ਹੁੰਦੀ ਤਾਂ ਉੱਥੇ ਇਹ ਇੱਕ ਪੱਤਾ ਵੀ ਨਹੀਂ ਝੁਕਦਾ ਸੀਗਾ ਜਿਹੜਾ ਅੱਤਵਾਦੀ, ਕਿਉਂਕਿ ਇਹ ਜਿਹੜੇ ਅੱਤਵਾਦ ਜੇ ਕਈ ਵਾਰ ਸਾਡੇ ਆਰਮੀ ਦੇ ਨੌਜਵਾਨਾਂ ਦੇ ਵੀ ਵੱਜੀਆਂ ਗੋਲੀਆਂ, ਤੇ ਕਈ ਵਾਰ ਜਦੋਂ ਸਾਹਮਣੇ ਜਾਂਦੇ ਆ, ਸਾਹਮਣੇ ਟੱਕਰ ਦੇਣ ਵਾਲੇ ਹੁੰਦੇ ਆ ਇਹਨਾਂ ਨੂੰ। ਜਿਹੜੇ ਸਧਾਰਨ ਲੋਕ ਜਿਹੜੇ ਸਧਾਰਨ ਲੋਕ ਆਪਣਾ ਜੋ ਮਨੋਰੰਜਨ ਕਰਨ ਵਾਸਤੇ ਘੁੰਮਣ ਵਗ ਜਾਂਦੇ ਆ ਜੋ, ਤੇ ਇਹ ਇਹ ਇੱਕ ਅਚਾਨਕ ਨਿਹੱਥੇ ਲੋਕਾਂ ਤੇ ਵਾਰ ਹੋਇਆ, ਪਰ ਉਹਨਾਂ ਨੂੰ ਹਿੰਦੂ ਮੁਸਲਿਮ ਸਿੱਖ ਕੇ ਇਹ ਪੁੱਛ ਕੇ ਇਹ ਫੇਰ ਮਾਰਿਆ ਗਿਆ ਵੀ ਤੁਸੀਂ ਹਿੰਦੂ ਆ ਜਾਂ ਮੁਸਲਿਮ। ਜੇ ਅੱਗੋਂ ਉਹਨਾਂ ਨੇ ਕਿਹਾ ਵੀ ਅਸੀਂ ਮੁਸਲਿਮ ਆ ਤਾਂ ਕਲਾਮਾ ਪੜ੍ਹ ਕੇ ਸੁਣਾਓ ਉਹਨਾਂ ਨੂੰ। ਕਹਿੰਦੇ ਜਿਹੜੇ ਬੰਦੇ ਨੂੰ ਆਉਂਦੀ ਨਹੀਂ ਕਲਾਮ ਤਾਂ ਉਹ ਕੀ ਸੁਣਾਊਗਾ? ਤਾਂ ਉਹਨਾਂ ਨੂੰ ਪਤਾ ਲੱਗ ਚੁੱਕਿਆ ਸੀ ਵੀ ਇਹ ਹਿੰਦੂ ਆ ਤੇ ਉਹਨਾਂ ਤੇ ਗੋਲੀਆਂ ਚਲਾਈਆਂ ਗਈਆਂ। ਅਠਾਈ ਤੋਂ ਜੋ ਛੱਬੀ ਤੋਂ ਅਠਾਈ ਦੱਸਿਆ ਗਿਆ ਲੋਕ ਲੋਕਾਂ ਦੇ ਗੋਲੀਆਂ ਮਾਰੀਆਂ ਗਈਆਂ। ਪਰ ਹਾਲੇ ਤੱਕ ਇਹ ਜੋ Simarjeet maan ਆ, ਇਹਨੂੰ ਕੋਈ ਪਤਾ ਨਹੀਂ ਪੰਜਾਬ ਦਾ ਦਰਦ, ਕੋਈ ਇਹਨੂੰ ਅਫਸੋਸ ਨਹੀਂ, ਕਿਉਂਕਿ ਇਹਨੇ ਇਹ ਕਹਿਤਾ ਸਾਬਿਤ ਕਰਿਆ ਵੀ ਪਾਕਿਸਤਾਨ ਹਜੇ ਤੱਕ ਜਿਹੜਾ ਇਹ ਰੋ ਜਿਹੜਾ ਸਾਡੇ ਬੰਨਿਓ ਇਹ ਕਾਂਡ ਹੋਇਆ, ਜਿਹੜਾ ਇਹ ਕਹਿੰਦੇ ਵੀ ਇਹ ਪਾਕਿਸਤਾਨ ਨੇ ਕਰਿਆ, ਵੀ ਇਹਦਾ ਕੋਈ ਸਬੂਤ ਹੈ ਨਹੀਂ ਇਹ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਤੇ ਹਿੰਦੁਸਤਾਨ ਨੂੰ, ਇਹਦੇ ਵਿੱਚ ਪਾਕਿਸਤਾਨ ਦਾ ਕੋਈ ਰੋਲ ਨਹੀਂ। ਕਹਿਣ ਦਾ ਮਤਲਬ Simarjeet maan ਨੇ ਇਹ ਕਹਿਤਾ। ਹੁਣ ਇਹ ਦੱਸੋ, ਛੋਟੇ ਛੋਟੇ ਬੱਚੇ, ਜੇ ਕਈ ਵਾਰ ਹੋਇਆ ਪੰਜਾਬ ਦੇ ਵਿੱਚ ਤੇ ਕਈ ਮੰਨ ਕੇ ਚਲੋ ਆਪਾਂ ਸੂਬਿਆਂ 'ਚ, ਜਿਵੇਂ ਹੁਣ ਮੁੰਬਈ ਦੇ ਵਿੱਚ ਤਾਜ ਹੋਟਲ ਢਾਇਆ, ਫਿਰ ਢਾਈ ਸੌ ਪੰਜਾਬੀ ਜੋ ਬੱਚੇ ਬਜ਼ੁਰਗ ਸਾਰਿਆਂ ਨੂੰ ਭੁੰਨਤਾ ਸੀ। ਬਗਦਾਦੀ ਆ ਜਿਹੜਾ ਇੱਕ ਉਹ ਚੱਕਤਾ ਇਹ ਤੋਂ ਪਹਿਲਾਂ, ਤੇ ਜਿਹੜਾ ਰਹਿ ਗਿਆ ਕਸਾਬ ਇਹਨੂੰ ਵੀ ਮਾਰਤਾ। ਜਿਹੜੇ ਇਹਨਾਂ ਦੇ ਹੁਣ ਹੋਰ ਵੀ ਕਈ ਨਾਮ, ਵੱਡੇ ਵੱਡੇ ਨਾਮ ਦੇ ਇੱਕ ਅੱਤਵਾਦੀ ਹੈ ਜਿਹੜੇ ਛੁਪੇ ਹੋਏ ਆ ਪਾਕਿਸਤਾਨ ਦੇ ਵਿੱਚ, ਉਹ ਬਹੁਤ ਜਲਦ ਉਹਨਾਂ ਦਾ ਵੀ ਖਾਤਮਾ ਹੋਣ ਵਾਲਾ ਹੈਗਾ। ਪਰ ਲੇਕਿਨ ਅਫਸੋਸ ਇਹ ਆ ਵੀ ਸਾਡੇ ਪੰਜਾਬ ਦੇ ਵਿੱਚ ਖਾ ਕੇ, ਪੰਜਾਬ ਦੀ ਧਰਤੀ ਦਾ ਖਾ ਕੇ ਤੇ ਗੱਲਾਂ ਪਾਕਿਸਤਾਨ ਦੀਆਂ ਕਰ ਰਿਹਾ, ਇਹ ਬਹੁਤ ਵੱਡੀ ਮਾੜੀ ਗੱਲ ਆ ਜੋ Simarjeet maan ਆ ਇੱਕ। ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ, ਜਿੱਥੇ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।